ਡਿੱਕੀ ਜਾਨੀ ਐ?
ਧੰਨਵਾਦ।
ਆਊਗਾ ਮੁੰਡਾ, ਆਊਗਾ। ਡਿੱਕੀ ਜਾਨੀ ਐ, ਡਿੱਕੀ ਜਾਨੀ ਐ।
ਉਹ ਠੀਕ ਹੀ ਜਾਂਦੇ ਭਾਈ।
ਅੱਛਾ, ਕਿੰਨੀ ਕਿੰਨੀ ਕੁ ਡੀਕ ਹੈ ਪੋਤੇ ਦੀ?
ਹੈ?
ਪੋਤੇ ਦੀ ਕਿੰਨੀ ਕੁ ਡੀਕ ਹੈ? ਜੀ ਕਰਦਾ ਐ ਜੱਫੀ ਜੀ ਪਾ ਕੇ ਮਿਲਣ ਨੂੰ ਪੋਤੇ ਨੂੰ?
ਲੈ ਹੋਰ ਹੁਣ।
ਕਰਦਾ?
ਆਹ ਦੇਖ, ਦਿਲ ਦਾ ਟੁਕੜਾ ਹੈ।
ਹਾਂ।
ਭਾਨਾ ਸਿੱਧੂ, ਜਿਸ ਨੂੰ ਕਿ ਤਿੰਨ ਤਰੀਕ ਨੂੰ ਹੁਕਮ ਜਾਰੀ ਹੋ ਗਏ ਸੀ ਕਿ ਭਾਨੇ ਸਿੱਧੂ ਨੂੰ ਦਸ ਤਰੀਕ ਤੱਕ ਛੱਡ ਦਿੱਤਾ ਜਾਊਗਾ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਕੱਲ ਦਸ ਤਰੀਕ ਦੀ ਤੇ ਕੱਲ ਸਾਰਾ ਦਿਨ ਲੋਕ ਨੇ ਜਿਹੜੇ ਕਿ ਵੇਟ ਕਰਦੇ ਰਹੇ ਕਿ ਭਾਨਾ ਸਿੱਧੂ ਕਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਊਗਾ, ਤੇ ਕਿਹਾ ਜਾ ਰਿਹਾ ਸੀ ਕਿ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਭਾਨਾ ਸਿੱਧੂ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਊਗਾ। ਪਰ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਇਹ ਖਬਰਾਂ ਨੇ ਜਿਹੜੀ ਕਿ ਪਹਿਲੀ ਫੈਲਣੀਆਂ ਸ਼ੁਰੂ ਹੋ ਗਈਆਂ ਸੀ ਕਿ ਅੱਜ ਭਾਨਾ ਸਿੱਧੂ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਊਗਾ। ਬਹੁਤ ਸਾਰੇ ਲੋਕ ਤਾਂ ਇਹ ਅਨੁਮਾਨ ਲਾਉਂਦੇ ਪਏ ਸੀ ਕਿ ਅੱਜ ਸ਼ਨੀਵਾਰ ਹੈਗਾ, ਜਿਸ ਕਰਕੇ ਛੁੱਟੀ ਹੁੰਦੀ ਹੈ ਤੇ ਭਾਨੇ ਸਿੱਧੂ ਦੀ ਰਿਹਾਈ ਹੈ ਜਿਹੜੀ ਕਿ ਉਹ ਨਹੀਂ ਹੋਵੇਗੀ। ਤੇ ਉੱਥੇ ਹੀ ਲੱਖਾ ਸਿਧਾਣਾ ਤੇ ਹੋਰ ਕਿਸਾਨ ਜਥੇਬੰਦੀਆਂ ਨੇ ਪੁਲਿਸ ਵਾਲਿਆਂ ਨੂੰ ਇਹ ਕਿਹਾ ਸੀ ਕਿ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਭਾਨਾ ਸਿੱਧੂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਰ ਦੇਵੋ। ਪਰ ਉੱਥੇ ਹੀ ਤੁਸੀਂ ਸਟਾਰਟਿੰਗ ਦੇ ਵਿੱਚ ਇੱਕ ਭਾਨੇ ਸਿੱਧੂ ਦੀ ਦਾਦੀ ਦੀ ਵੀਡੀਓ ਚੱਲਦੀ ਦੇਖੀ ਹੋਣੀ, ਜਿੱਥੇ ਕਿ ਦਾਦੀ ਹੈ ਜਿਹੜੀ ਕਿ ਭਾਨੇ ਸਿੱਧੂ ਦੀ ਵੇਟ ਕਰਦੀ ਰਹੀ ਕਿ ਕਦੋਂ ਤੱਕ ਭਾਨਾ ਬਾਹਰੇ ਆਊਗਾ, ਬਾਹਰੇ ਆਊਗਾ, ਪਰ ਭਾਨੇ ਸਿੱਧੂ ਦੀ ਰਿਹਾਈ ਹੈ ਜਿਹੜੀ ਕਿ ਉਹ ਨਹੀਂ ਹੋਈ। ਸੋ ਉੱਥੇ ਹੁਣ ਆਪਾਂ ਤੁਹਾਨੂੰ ਦੱਸ ਦਈਏ ਕਿ ਅੱਜ ਆ ਜਿਹੜਾ ਕਿ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਕੋਈ ਖਾਸ ਵੱਡੀਆਂ ਮੀਟਿੰਗਾਂ ਕੀਤੀਆਂ ਜਾਣਗੀਆਂ, ਜੇਕਰ ਭਾਨੇ ਸਿੱਧੂ ਨੂੰ ਨਾ ਰਿਹਾ ਕੀਤਾ। ਸੋ ਬਾਕੀ ਹੁਣ ਤਾਂ ਇਹੀ ਉਮੀਦ ਹੈ ਕਿ ਕਦੋਂ ਭਾਨਾ ਸਿੱਧੂ ਜੇਲ੍ਹ ਦੇ ਵਿੱਚੋਂ ਬਾਹਰ ਆਊਗਾ। ਤੇ ਬਾਕੀ ਬਹੁਤ ਸਾਰੇ ਲੋਕ ਤਾਂ ਇਹੀ ਕਹਿੰਦੇ ਪਏ ਨੇ ਕਿ ਇਹ ਸਿਰਫ ਲਾਰੇ ਲਾਉਂਦੀ ਪਈ ਹੈ ਸਰਕਾਰ, ਭਾਨੇ ਸਿੱਧੂ ਨੂੰ ਜੇਲ੍ਹ ਦੇ ਵਿੱਚੋਂ ਨਹੀਂ ਬਾਹਰ ਆਉਣ ਦੇਣਗੇ। ਸੋ ਬਾਕੀ ਤੁਸੀਂ ਕੀ ਸੋਚਦੇ ਹੋ ਇਹਨਾਂ ਗੱਲਾਂ ਬਾਰੇ, ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ। ਰੱਬ ਰਾਖਾ।